ਆਪਣਾ ਵੀ ਸਰੀਰ ਕੀ ਹੈ, ਪਰਮੇਸ਼ਰ ਚਲਾਉਂਦਾ। ਆਪਦੀ ਮਰਜ਼ੀ ਨਾਲ ਆਪਾਂ ਨਾ ਕੋਈ ਬੋਲ ਸਕਦੇ ਹਾਂ, ਨਾ ਕੁਛ ਗਾ ਸਕਦੇ ਹਾਂ, ਨਾ ਚੱਲ ਸਕਦੇ ਹਾਂ, ਨਾ ਫਿਰ ਸਕਦੇ ਹਾਂ, ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਇਹ ਸਰੀਰ ਯਹੋਵਾ ਦਿੱਤਾ ਹੋਇਆ। ਸੱਚਮੁੱਚ ਪਰਮੇਸ਼ਰ ਜੇ ਆਪਾਂ ਆਏ, ਆਪਾਂ ਪਰਮੇਸ਼ਰ ਦੇ ਵਚਨਾਂ ਨੂੰ, ਹੁਕਮਾਂ ਨੂੰ ਨਹੀਂ ਤੋੜਨਾ। ਹਾਲੇਲੂਇਆ। ਕਹਿੰਦਾ, ਤਦ ਉਹਨਾਂ ਨੇ ਯਹੋਵਾ ਨੂੰ ਪੁਕਾਰਿਆ ਅਤੇ ਆਖਿਆ, ਹੇ ਯਹੋਵਾ, ਅਸੀਂ ਤੇਰੇ ਤਰਲੇ ਕਰਦੇ ਹਾਂ, ਅਸੀਂ ਇਸ ਮਨੁੱਖ ਦੀ ਜਾਨ ਦੇ ਕਾਰਨ ਨਾਸ਼ ਨਾ ਹੋਈਏ, ਤੂੰ ਤੂੰ ਅਤੇ ਤੂੰ ਬੇਦੋਸ਼ਾ ਖੂਨ ਸਾਡੇ ਉੱਤੇ ਨਾ ਪਾ, ਕਿਉਂ ਜੋ ਯਹੋਵਾ ਤੂੰ ਜੋ ਚਾਹਿਆ ਹੈ ਸੋਈ ਕੀਤਾ ਹੈ। ਹਾਲੇਲੂਇਆ। ਉਹਨੇ ਪੁਕਾਰਿਆ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਯਹੋਵਾ ਨੂੰ ਪੁਕਾਰਿਆ। ਕਹਿੰਦੇ ਇਹਦੇ ਖਾਤਰ ਕਹਿੰਦੇ ਅਸੀਂ ਸਾਨੂੰ ਤਰਲੇ ਪਾਉਣ ਲੱਗ ਗਏ। ਹਾਲੇਲੂਇਆ। ਜੇ ਕਹਿੰਦੇ ਇਹਨੂੰ ਅਸੀਂ ਕੁਛ ਕਵਾਂਗੇ ਤੇ ਸਾਡੇ ਪੱਲੇ ਖੂਨ ਨਾ ਪਵੇ। ਹਾਲੇਲੂਇਆ। ਸਾਨੂੰ ਕਹਿੰਦੇ ਇਸ ਬਿਪਤਾ ਤੋਂ ਤੂੰ ਹੀ ਸਾਨੂੰ ਬਚਾ ਸਕਦਾ ਵੈਂ। ਕਹਿੰਦੇ ਫੇਰ ਉਹਨਾਂ ਨੇ ਯੂਹੰਨਾ ਨੂੰ ਚੁੱਕ ਕੇ ਸਮੁੰਦਰ ਵਿੱਚ ਸੁੱਟ ਦਿੱਤਾ ਅਤੇ ਸਮੁੰਦਰ ਦਾ ਜ਼ੋਰ ਬੰਦ ਹੋ ਗਿਆ। ਹਾਲੇਲੂਇਆ। ਜਦੋਂ ਉਹਨਾਂ ਨੇ ਚੱਕ ਕੇ ਯੂਹੰਨਾ ਨੂੰ ਸਮੁੰਦਰ 'ਚ ਹੀ ਸੁੱਟਤਾ ਤੇ ਜਿਹੜਾ ਸੀਗਾ ਪਰਮੇਸ਼ਰ ਉਹਨਾਂ ਦੇ ਮਨ 'ਚ ਪਾਇਆ ਵੀ ਇਹਨੂੰ ਚੱਕ ਕੇ ਥੱਲੇ ਸੁੱਟ ਦਿਓ। ਹਾਲੇਲੂਇਆ। ਤੇ ਜਿਹੜਾ ਜ਼ੋਰ ਸੀਗਾ ਉਹ ਬੰਦ ਹੋ ਗਿਆ, ਹਨੇਰੀ ਵੀ ਰੁਕ ਗਈ। ਹਾਲੇਲੂਇਆ। ਤਦ ਕਹਿੰਦਾ ਉਹਨਾਂ ਮਨੁੱਖਾਂ ਨੇ ਯਹੋਵਾ ਦਾ ਡਾਢਾ ਹੀ ਭੈ ਮੰਨਿਆ ਅਤੇ ਉਹਨਾਂ ਨੇ ਯਹੋਵਾ ਦੇ ਅੱਗੇ ਇੱਕ ਬਲੀ ਚੜ੍ਹਾਈ ਅਤੇ ਸੁੱਖਣਾ ਸੁੱਖੀਆਂ। ਹਾਲੇਲੂਇਆ। ਉਹਨਾਂ ਨੇ ਸੁੱਖਣਾ ਸੁੱਖੀਆਂ, ਬਲੀ ਚੜ੍ਹਾਈ। ਕਿਉਂ ਚੜ੍ਹਾਈ? ਵੀ ਸਾਤੋਂ ਕਿਤੇ ਪਾਪ ਤਾਂ ਨਹੀਂ ਹੋ ਗਿਆ, ਅਸੀਂ ਚੱਕ ਕੇ ਉਹਨੂੰ ਉੱਥੇ ਸੁੱਟਤਾ। ਹਾਲੇਲੂਇਆ। ਪਰ ਐ ਨਹੀਂ ਸੀ ਪਤਾ ਵੀ ਯੂਹੰਨਾ ਦੇ ਉੱਤੇ ਪਰਮੇਸ਼ਰ ਦਾ ਹੱਥ ਆ, ਉਹ ਬਚਾਉਣ ਦੀ ਸਾਮਰਥ ਰੱਖਦਾ ਵਾ। ਹਾਲੇਲੂਇਆ। ਇੱਥੇ ਕੀਤਾ, ਪਰ ਯਹੋਵਾ ਨੇ ਇੱਕ ਵੱਡੀ ਮੱਛੀ ਠਹਿਰਾ ਛੱਡੀ ਜੋ ਯੂਹੰਨਾ ਨੂੰ ਨਿਗਲ ਜਾਵੇ, ਅਤੇ ਯੂਹੰਨਾ ਤਿੰਨ ਦਿਨ ਤਿੰਨ ਰਾਤਾਂ ਮੱਛੀ ਦੇ ਢਿੱਡ ਵਿੱਚ ਹੀ ਰਿਹਾ। ਹਾਲੇਲੂਇਆ। ਕਿੱਥੇ ਰਿਹਾ? ਮੱਛੀ ਦੇ ਢਿੱਡ ਦੇ ਵਿੱਚ ਹੀ ਰਿਹਾ। ਹਾਂ, ਫਿਰ ਉਹਨੂੰ ਉਹਦੀਆਂ ਵੀ ਅੱਖਾਂ ਖੁੱਲ੍ਹ ਗਈਆਂ ਹੋਣਗੀਆਂ, ਮੈਂ ਗਲਤੀ ਕੀਤੀ। ਹਾਲੇਲੂਇਆ। ਇੱਥੇ ਫਿਰ ਉਹਨੇ ਪ੍ਰਾਰਥਨਾ ਕੀਤੀ। ਤਦ ਯੂਹੰਨਾ ਨੇ ਮੱਛੀ ਦੇ ਢਿੱਡ ਵਿੱਚ ਯਹੋਵਾ ਆਪਣੇ ਪਰਮੇਸ਼ਰ ਕੋਲੋਂ ਪ੍ਰਾਰਥਨਾ ਕੀਤੀ, ਮੈਂ ਆਪਣੀ ਔਖਿਆਈ ਵਿੱਚ ਯਹੋਵਾ ਨੂੰ ਪੁਕਾਰਿਆ ਤੇ ਉਹਨੇ ਮੈਨੂੰ ਉੱਤਰ ਦਿੱਤਾ। ਹਾਲੇਲੂਇਆ। ਉਹਨੇ ਫਿਰ ਕੀ ਕੀਤਾ ਪਰਮੇਸ਼ਰ ਨੇ? ਫਿਰ ਉਹਨੂੰ ਬਚਾਇਆ। ਫਿਰ ਇੱਥੇ ਕੀ ਕਹਿੰਦਾ? ਕਹਿੰਦਾ, ਪਰ ਮੈਂ ਧੰਨ ਧੰਨ ਦੀ ਆਵਾਜ਼ ਨਾਲ ਤੇਰੇ ਅੱਗੇ ਬਲੀ ਚੜ੍ਹਾਵਾਂਗਾ, ਮੈਂ ਜੋ ਕੁਝ ਸੁੱਖਣਾ ਸੁੱਖੀ ਸੋ ਪੂਰੀ ਕਰਾਂਗਾ, ਬਚਾਓ ਯਹੋਵਾ ਵੱਲੋਂ ਹੀ ਹੈ। ਹਾਲੇਲੂਇਆ। ਫਿਰ ਉਹਨੇ ਆਖਿਆ ਵੀ ਮੈਂ ਵੀ ਸੁੱਖਣਾ ਜੋ ਸੁੱਖੀ ਤੇਰੇ ਅੱਗੇ ਪਰਮੇਸ਼ਰ ਚੜ੍ਹਾਵਾਂਗਾ, ਮੈਨੂੰ ਬਾਹਰ ਕੱਢ, ਮੈਂ ਤਿੰਨ ਦਿਨ ਤੇ ਤਿੰਨ ਰਾਤਾਂ ਕਿਵੇਂ ਰਿਹਾ ਹੋਊਗਾ। ਹਾਲੇਲੂਇਆ। ਪਰਮੇਸ਼ਰ ਸਭ ਕੁਛ ਹੀ ਕਰ ਸਕਦਾ ਵਾ। ਵਿਪਤਾ ਪੈਂਦੀ ਹੈ, ਪਰਮੇਸ਼ਰ ਪਾਉਂਦਾ ਵੀ, ਵੇਖਦਾ ਵਾ ਵੀ ਇਹ ਕੀ ਕੰਮ ਕਰਦੇ ਆ। ਹਾਲੇਲੂਇਆ। ਫਿਰ ਕੀ ਕੀਤਾ? ਯਹੋਵਾ ਨੇ ਮੱਛੀ ਨੂੰ ਆਖਿਆ ਜੋ ਉਸ ਨੂੰ ਯੂਨਾ ਨੂੰ ਥਲ ਦੇ ਉੱਤੇ ਉਗਲੱਛ ਦਿੱਤਾ। ਹਾਲੇਲੂਇਆ। ਯਹੋਵਾ ਨੇ ਮੱਛੀ ਨੂੰ ਹੁਕਮ ਦਿੱਤਾ, ਉਹਨੇ ਆਪਦੇ ਮੂੰਹ ਚੋਂ ਕੰਢੇ ਤੇ ਆ ਕੇ ਅਗਲੱਛ ਦਿੱਤਾ ਤੇ ਯੂਹੰਨਾ ਬਾਹਰ ਆ ਗਿਆ। ਹਾਲੇਲੂਇਆ।
ਉਦੋਂ ਗਾਂਹ ਵਾਲਾ ਆਪਾਂ ਗਾਂਹ ਵਾਲੇ ਹਫ਼ਤੇ ਪੜ੍ਹਾਂਗੇ, ਜੇ ਵੱਡਾ ਦਿਨ ਆ ਜਾਊਗਾ, ਬਾਹਲਾ ਟਾਈਮ ਲੱਗ ਜਾਊਗਾ, ਗਾਂਹ ਵਾਲੇ ਹਫ਼ਤੇ ਪੜ੍ਹਾਂਗੇ ਉਦੋਂ ਗਾਂਹ ਵਾਲਾ। ਹਾਲੇਲੂਇਆ। ਤਰ੍ਹਾਂ ਕਰਕੇ ਸੱਚਮੁੱਚ ਆਪਾਂ ਪਰਮੇਸ਼ਰ ਦੇ ਵਚਨਾਂ ਨੂੰ ਨਹੀਂ ਤੋੜਨਾ। ਹਾਲੇਲੂਇਆ। ਜੇ ਪਰਮੇਸ਼ਰ ਨੇ ਆਪਾਂ ਨੂੰ ਕਹਿ ਤਾ ਛੇ ਦਿਨ ਕੰਮ ਕਰ, ਸੱਤਵਾਂ ਦਿਨ ਮੈਨੂੰ ਦੇਣਾ ਹੀ ਦੇਣਾ, ਕੁਛ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਆਪਾਂ ਆਉਣਾ ਹੀ ਆਉਣਾ। ਹਾਲੇਲੂਇਆ। ਇਹ ਆਪਾਂ ਕਿੰਨਾ ਕੁ ਕਮਾ ਲਾਂਗੇ ਇੱਕ ਦਿਨ? ਬਹੁਤ ਕਮਾ ਲਾਂਗੇ ਜਿਹੜਾ ਆਪਣਾ ਸਾਰੀ ਉਮਰ ਲੰਘ ਜੂਗਾ? ਨਹੀਂ ਕਮਾਇਆ ਜਾਣਾ। ਜਦੋਂ ਉਹਦਾ ਹੱਥ ਆਉਣਾ ਉਦੋਂ ਹੀ ਕਮਾ ਸਕਣਾ। ਹਾਲੇਲੂਇਆ। ਜੇ ਆਪਾਂ ਕਹਿ ਦਿੰਦੇ ਹਾਂ ਵੀ ਨਹੀਂ ਇੱਕ ਦਿਨ ਆਉਣਾ ਹੀ ਆਉਣਾ, ਫਿਰ ਕੀ ਪਤਾ ਆਪਾਂ ਨੂੰ ਇੱਕ ਦਿਨ ਵੀ ਨਾ ਆਵਾਂਗੇ, ਫਿਰ ਆਪਾਂ ਬਿਮਾਰ ਹੀ ਹੋ ਜਾਂਗੇ, ਬੁਖਾਰ ਹੀ ਚੜ੍ਹ ਜੂ, ਕੁਛ ਹੋ ਵੀ ਸਕਦਾ ਵੈ, ਫਿਰ ਮੰਜੇ 'ਤੇ ਪੈ ਕੇ ਵੀ ਦਿਨ ਕੱਢਾਂਗੇ, ਫਿਰ ਵੀ ਉਸੇ ਅੱਗੇ ਆਪਾਂ ਅਰਦਾਸਾਂ ਕਰਾਂਗੇ। ਹਾਲੇਲੂਇਆ। ਅਤੇ ਜੇ ਆਪਾਂ ਸੱਚਮੁੱਚ ਇੱਕ ਦਿਨ ਦੇ ਦਿਆਂਗੇ ਅਤੇ ਇੱਥੇ ਆਪਣਾ ਕੁਛ ਨਹੀਂ ਹੋਣਾ, ਵਿਗੜਨਾ ਨਹੀਂ। ਹਾਲੇਲੂਇਆ। ਤਰ੍ਹਾਂ ਕਰਕੇ ਫਿਰ ਆਪਾਂ ਨੂੰ ਪਰਮੇਸ਼ਰ ਆਪਾਂ ਨੂੰ ਹਸਪਤਾਲਾਂ ਤੋਂ ਬਚਾ ਕੇ ਰੱਖੂਗਾ। ਕੋਈ ਆਪਣੇ 'ਤੇ ਅਟੈਕ ਵੀ ਨਹੀਂ ਹੋਣਾ, ਕੋਈ ਆਪਣੇ 'ਤੇ ਜਾਦੂ ਟੂਣੇ ਦਾ ਨਹੀਂ ਹੋਣਾ ਗਾ, ਕੋਈ ਆਪਣੇ 'ਤੇ ਦੁਰਘਟਨਾ ਨਹੀਂ ਆਪਣੇ ਨਾਲ ਵਾਪਰਨੀ। ਹਾਲੇਲੂਇਆ।